ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। Sarpanch dairy farm 735 ਤੋਂ ਅੱਜ ਆਪਾਂ ਝੋਟੀਆਂ ਦਿਖਾਉਣਾ, ਦੋ ਸੂਣ ਵਾਲੀਆਂ ਨੇ ਜੀ। ਅੱਜ 16 ਤਰੀਕ ਆ, ਇਹਨਾਂ ਦੇ ਤਰੀਕ ਇਹਦੇ 20 ਤਰੀਕ ਨੂੰ, ਉਹ ਪਹਿਲੀ ਦੇ 21 ਤਰੀਕ ਨੂੰ ਦਿਨ ਪੂਰੇ ਨੇ ਜੀ। ਤੇ ਅੱਜ ਇਹਨੂੰ ਤੁਹਾਨੂੰ ਦਿਖਾਉਣੇ ਆ। ਇਹ ਪਹਿਲੇ ਸੂਏ ਦੋਨੇ ਖੀਰੀਆਂ ਸੂਈਆਂ ਤੇ ਜੀ। ਇਹਨਾਂ ਨੂੰ ਆਪਾਂ ਆਪਣੀ ਫੀਡ ਦੇ ਨਾਲ ਹੀ ਤਿਆਰ ਕਰੀਆਂ ਨੇ ਜੀ, ਜੋ ਆਪਾਂ ਘੱਟੋ ਘੱਟ 8-10 ਸਾਲ ਤੋਂ ਵਰਤਦੇ ਆ ਜੀ। ਇਹਨਾਂ ਨਾਲ ਤੁਹਾਨੂੰ ਲੇਵੇ ਵੀ ਦਿਖਾਉਣੇ ਆ ਕਿਵੇਂ ਖੁੱਲਦੇ ਨੇ ਵਧੀਆ ਤੇ ਦੁੱਧ ਤੇ ਵੀ ਕਿੰਨਾ ਛੇਤੀ ਆਉਂਦੀਆਂ ਨੇ ਜੀ। ਤੇ ਆਜੋ ਭਰਾ, ਆਪਾਂ ਤੁਹਾਨੂੰ ਇਹਨਾਂ ਦੇ ਦਰਸ਼ਨ ਪਾਉਣੇ ਝੋਟੀਆਂ ਦੇ। ਤੇ ਆਹ ਦੇਖੋ, ਇਹ ਹੁੰਦੀ ਆ ਸੀਲਤਾਪਣ ਜੀ। ਲਓ ਜੀ, ਇਹਨਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਕੋਈ ਘਬਰਾਹਟ ਜਾਂ ਕੋਈ ਹੋਰ, ਤੇ ਬਹੁਤ ਠੰਡੀਆਂ ਸੀਲ ਨੇ ਜੀ। ਤੇ ਰੱਬ ਦੀ ਕਿਰਪਾ ਨਾਲ ਇਹਨਾਂ ਦੇ 4-4, 5-5 ਦਿਨ ਸੂੰਦੇ ਰਹਿੰਦੇ ਨੇ ਜੀ। ਤੇ ਆਪਣੇ ਘਰ ਦੀ ਫੀਡ ਦੇ ਨਾਲ ਤਿਆਰ ਕਰੀਆਂ ਹੋਈਆਂ ਝੋਟੀਆਂ ਨੇ ਜੀ। ਤੇ ਚੱਲ ਪੁੱਤ, ਇੱਧਰ ਹੋਏ, ਇੱਧਰ ਹੋ, ਬਸ। ਦੇਖੋ ਜੀ, ਇਹਨਾਂ ਤਿਆਰ ਹੋਈਆਂ ਹੋਈਆਂ। ਕੋਈ ਆਪਾਂ ਮੁੱਲ ਦੀ ਬਜ਼ਾਰੂ ਫੀਡ ਨਹੀਂ ਕਿਤੇ ਪਾਈ। ਜੋ ਪਾਉਣੇ ਆ ਤਾਂ ਆਪਦੇ ਘਰ ਦੀ ਫੀਡ, ਆਪਦੇ ਫਾਰਮੂਲੇ ਤੇ ਪਾਉਣਾ ਜੀ। ਘੱਟੋ ਘੱਟ 7 ਤੋਂ 8 ਸਾਲ ਹੋ ਗਏ ਜੀ, ਜਿਹਨਾਂ ਲੇਵੇ ਵੀ ਬਹੁਤ ਵਧੀਆ ਬਣਦੇ ਨੇ ਜੀ। ਤੇ ਬਾਕੀ ਜੀ ਉਸ ਤੋਂ ਬਾਅਦ ਜੇਰ ਬਹੁਤ ਛੇਤੀ ਪੈਂਦੀ ਆ ਜੀ, 2 ਤੋਂ 3 ਘੰਟਿਆਂ ਦੇ ਵਿੱਚ ਜੇਰ ਆਪਦੇ ਆਪ ਡੀਪਾਂ ਦੀ ਆ। ਜੇ ਪਸ਼ੂ ਖੜੇ ਵੀ ਹੋਣ, ਬੈਠਾ ਤਾਂ ਛੱਡੋ, ਤਾਂ ਐਡੀ ਛੇਤੀ ਜੇਰ ਪੈਂਦੀ ਆ ਜੀ ਆਪਦੀ ਫੀਡ ਦੇ ਨਾਲ। ਜੋ ਲੇਵੇ ਬਹੁਤ ਵਧੀਆ ਤਿਆਰ ਹੁੰਦੇ ਨੇ ਜੀ ਖੀਰੀਆਂ ਝੋਟੀਆਂ ਦੇ ਪਹਿਲੇ ਸੂਏ। ਐਤਕੀ ਇਹ ਚਾਰ ਦੰਦ ਹੋ ਕੇ ਸੂ ਰਹੀਆਂ ਨੇ ਜੀ। ਤੁਹਾਨੂੰ ਆਪਾਂ ਇਹਨਾਂ ਦੀ ਲੈਬ ਚਵਾਈ ਵੀ ਦਿਖਾਵਾਂਗੇ ਜੀ। ਤੇ ਇਹਨਾਂ ਦਾ ਭੋਲਾਪਣ ਵੀ ਦੇਖੋ ਜੀ, ਇਹਨਾਂ ਨੂੰ ਕੋਈ ਉਹ ਨਹੀਂ ਹੈਗਾ ਜੀ ਵੀ ਕੋਈ ਮੰਨ ਉਹ ਆ। ਤੇ ਇਹਨਾਂ ਦੇ 5-5 ਕੁ ਦਿਨ ਸੂਣ ਦੇ ਰਹਿ ਗਏ ਜੀ, ਤੇ ਫਿਰ ਆਪਾਂ ਤੁਹਾਨੂੰ ਇਹਨਾਂ ਦੀ ਲੈਬ ਚਵਾਈ ਵੀ ਦਿਖਾਵਾਂਗੇ। ਤੇ ਬਹੁਤ ਵਧੀਆ ਤਿਆਰ ਹੋਈਆਂ ਨੇ ਜੀ। ਤੇ ਆਪਦੇ ਘਰ ਦੇ ਫਾਰਮੂਲੇ ਦੇ ਨਾਲ ਚੀਜ਼ਾਂ ਬਣਾ ਕੇ ਪਾਓ ਭਰਾ। ਚਲੋ ਵਿੱਚ ਭਰਾ ਕਹਿੰਦੇ ਨੇ ਵੀ ਫੀਡ ਫੈਕਟਰੀਆਂ ਵਾਲੇ ਵੀ ਸਾਡਾ ਬਦਨਾਮੀ ਕਰਦੇ ਨੇ, ਪਰ ਭਰਾ ਮੈਂ ਪਾਈ ਸੀਗੀ ਤੋਂ 3 ਸਾਲ ਪਹਿਲਾਂ ਵਿੱਚ ਦੀ, ਪਰ ਮੈਨੂੰ ਕੋਈ ਰਿਜ਼ਲਟ ਨਹੀਂ ਮਿਲਿਆ, ਦੁੱਧ ਤੇ ਨਹੀਂ ਪਸ਼ੂ ਚੱਲੇ। ਪਰ ਜੋ ਆਪਦੇ ਪਸ਼ੂ ਤਿਆਰ ਹੋਏ ਹੋਏ ਨੇ, ਤੁਹਾਡੇ ਸਾਹਮਣੇ ਨੇ ਜੀ। ਝੋਟੀਆਂ ਪੁੱਤ ਦਿਖਾ ਦੇ ਦੋਨੇ ਇੱਧਰ ਦੀ ਹੋ ਕੇ। ਲੇਵੇ ਦੇਖੋ ਜੀ, ਕੋਈ ਛਿੱਦੀ ਨਹੀਂ ਆਊ, ਕੋਈ ਥਣ ਦੇ ਵਿੱਚ ਕੋਈ ਥਣ ਖਰਾਬ ਨਹੀਂ ਹੋਊ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਦੇਖਣ ਲਈ ਜੀ, ਤੇ ਸ਼ੌਂਕ ਨਾਲ ਦੇਖਿਆ ਕਰੋ ਜੀ। ਤੁਹਾਨੂੰ ਆਪਾਂ ਇਹਨਾਂ ਦੇ ਦਰਸ਼ਨ ਪਵਾਉਂਦੇ ਰਹਾਂਗੇ ਆਪਦੇ ਜਾਨਵਰਾਂ ਦੇ, ਤੇ ਤੁਹਾਨੂੰ ਇਹਨਾਂ ਦੀ ਲੈਬ ਚਵਾਈ ਵੀ ਦਿਖਾਵਾਂਗੇ। ਇਕੱਲੀ ਇਹ ਨਹੀਂ ਹੈਗੀ ਵੀ ਇਕੱਲੇ ਇਹਨਾਂ ਦੇ ਚੱਡੀ ਦਿਖਾਉਣੇ ਨੇਗੇ। ਘੱਟੋ ਘੱਟ ਇਹਨਾਂ ਦੇ ਆਪਾਂ ਤੁਹਾਨੂੰ ਲੈਬ ਚਵਾਈਆਂ ਵੀ ਦਿਖਾਵਾਂਗੇ। ਜਿੰਨੇ ਆਪਣੇ ਫਾਰਮ ਤੋਂ ਕੋਈ ਚੀਜ਼ ਦਿਖਾਵਾਂਗੇ ਨਾ, ਉਹਨਾਂ ਦੀ ਸਾਰਿਆਂ ਦੀ ਲੈਬ ਚਵਾਈ ਹੋਊ ਜੀ। ਕੋਈ ਇਹ ਨਹੀਂ ਹੋਊਗਾ ਵੀ ਇਕੱਲੇ ਆਪਾਂ ਇਹਨਾਂ ਦਾ ਇਕੱਲੇ ਊਂ ਹੀ ਦਿਖਾਉਣੀਆਂ ਨੇਗੀਆਂ। ਉਹਦੇ ਦਿਖਾ ਦੇ ਪੁੱਤ। ਇਹ ਚੀਜ਼ਾਂ ਨੇਗੀਆਂ ਤਿਆਰ ਕਰੀਆਂ ਹੋਈਆਂ। ਇਹ ਦੋਨੇ ਖੀਰੀਆਂ ਝੋਟੀਆਂ ਸੂਈਆਂ ਹੋਈਆਂ ਤੀਆਂ ਜੀ। ਇਹਨੇ 13 ਕਿਲੋ ਦੁੱਧ ਕੱਢਿਆ ਤੀ ਤੇ ਇਹ ਝੋਟੀ ਨੇ 12 ਕੱਢਿਆ ਤੀਗਾ। ਤੇ ਹੁਣ ਦੇਖਦੇ ਹੋ, ਚਾਰ ਦੰਦ ਹੋ ਕੇ ਦੂਜੇ ਸੂਏ ਸੂ ਰਹੀਆਂ ਨੇ ਵੀ ਕੀ ਕੁਛ ਕਰਦੀਆਂ ਨੇ ਜੀ। ਸਾਰੇ ਭਰਾਵਾਂ ਦਾ ਧੰਨਵਾਦ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।